ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਨੂੰ ਲੈ ਕੇ ਬੱਚਿਆਂ ਦਾ ਹੋਇਆ ਪੇਪਰ। ਅਧਿਆਪਕਾਂ ਵੱਲੋਂ ਬੱਚਿਆਂ ਨੂੰ ਵੀ ਕੀਤਾ ਗਿਆ ਬਾਬਾ ਸਾਹਿਬ ਦੀ ਜੀਵਨੀ ਦੱਸ ਮੋਟੀਵੇਟ।
ਕਨਸਟੀਟਿਊਸ਼ਨ ਬਣਾਉਣ ਨੂੰ ਜਦੋਂ ਅਸੀਂ ਸੰਤਾਲੀ ਚ ਹੋ ਗਏ, ਕਨਸਟੀਟਿਊਸ਼ਨ ਸਾਡਾ ਲਾਗੂ ਹੁੰਦਾ ਪੰਜਾਹ ਵਿੱਚ ਜਾ ਕੇ, ਉੱਨੀ ਸੌ ਪੰਜਾਹ ਵਿੱਚ, ਛੱਬੀ ਜਨਵਰੀ ਉੱਨੀ ਸੌ ਪੰਜਾਹ ਵਿੱਚ। ਉਹ ਕਿਉਂ ਇੰਨੀ ਦੇਰ ਨਾਲ ਹੋਇਆ? ਕਿਉਂਕਿ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਨੌਂ ਘੰਟੇ ਨੂੰ ਬਣਾਉਣ ਨੂੰ ਲੱਗੇ।
ਵੇਖੋ ਕੀ ਕਿਹਾ ਅਧਿਆਪਕਾਂ ਵਿਦਿਆਰਥੀਆਂ ਨੇ ਪੇਪਰ ਬਾਰੇ।
ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਜੀਵਨ ਨੂੰ ਲੈ ਕੇ ਅੱਜ ਇੱਕ ਪੇਪਰ ਛੋਟੇ ਬੱਚਿਆਂ ਦਾ ਕਰਵਾਇਆ ਗਿਆ, ਜਿਸ ਦੇ ਨਾਲ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਦੇ ਲਈ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਅ, ਤਸਵੀਰਾਂ ਦਿਖਾਣ। ਇਹ ਕੁਰਾਲੀ ਦੇ ਚੱਕਵਾਲ ਸਕੂਲ ਦੀਆਂ ਤਸਵੀਰਾਂ ਹੈ, ਜਿੱਥੇ ਕਿ ਅੱਜ ਛੋਟੇ-ਛੋਟੇ ਬੱਚਿਆਂ ਵੱਲੋਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਜੀਵਨ ਤੇ ਇੱਕ ਪੇਪਰ ਅ, ਲਿੱਤਾ ਗਿਆ ਹੈ ਅਤੇ ਉਸ ਪੇਪਰ ਦੀ ਸਮਾਪਤੀ ਹੋ ਚੁੱਕੀ ਹੈ ਅਤੇ ਅਧਿਆਪਕਾਂ ਦੇ ਨਾਲ ਵੀ ਅ, ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਪੇਪਰ ਰਿਹਾ ਤੇ ਉਹ ਬੱਚਿਆਂ ਨੂੰ ਮੋਟੀਵੇਟ ਵੀ ਕਿਤੇ ਨਾ ਕਿਤੇ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਕਿਹਨਾਂ ਵੱਲੋਂ ਇੱਥੇ ਪੇਪਰ ਰੱਖਿਆ ਗਿਆ ਸੀਗਾ ਤੇ ਕੀ ਕਹਿਣਾ ਹੈ ਬੱਚਿਆਂ ਦਾ, ਉਹ ਪੂਰੀ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਲਿਆਉਂਦੇ ਹਾਂ। ਆਪਣਾ ਗੁੱਡ ਨੇਮ ਕਿਆ ਹੈ, ਕਿਸ ਚੀਜ਼ ਦਾ ਐਗਜ਼ਾਮ ਹੋਇਆ ਅੱਜ?
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਹੈ, ਮੈਂ ਪੋਲੀਟੀਕਲ ਸਾਇੰਸ ਲੈਕਚਰਰ ਹਾਂ। ਪਰ ਅੱਜ ਜਿਹੜਾ ਇਹ ਟੈਸਟ ਹੋਇਆ ਪ੍ਰਬੁੱਧ ਭਾਰਤ ਤੇ ਕਨਸਟੀਟਿਊਸ਼ਨ ਦੇ ਸਾਡੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਲਈ ਬੱਚਿਆਂ ਨੂੰ ਕਿਵੇਂ ਕੰਪੀਟੀਸ਼ਨ 'ਚ ਲੈ ਕੇ ਆਉਣਾ, ਉਹਨਾਂ ਦੀ ਨੌਲੇਜ ਕਿਵੇਂ ਵਧਾਉਣੀ ਹੈ, ਇਹ ਟੈਸਟ ਉਹਦੇ ਰਿਗਾਰਡਿੰਗ ਸੀ, ਤਾਂ ਜੋ ਬੱਚਿਆਂ ਨੂੰ ਸੰਵਿਧਾਨ ਬਾਰੇ ਜਾਣਕਾਰੀ ਮਿਲ ਸਕੇ, ਉਹ ਇਸ ਚੀਜ਼ ਨਾਲ ਜੁੜ ਸਕਣ। ਅਤੇ ਇਹ ਹੰਡਰਡ ਕੁਐਸਚਨ ਸੀਗੇ ਅਤੇ ਬੱਚਿਆਂ ਨੇ ਓ ਐਮ ਆਰ ਸ਼ੀਟ 'ਤੇ ਕਰਨਾ ਸੀ ਇਹ ਟੈਸਟ, ਔਰ ਬੱਚਿਆਂ ਨੇ ਬੜੀ ਅੱਛੀ ਤਰੀਕੇ ਨਾਲ, ਬੜੇ ਸ਼ੌਂਕ ਨਾਲ ਅੱਛੇ ਤਿਆਰ ਹੋ ਕੇ ਆਏ ਸੀ ਕਿ ਉਹਨਾਂ ਨੂੰ ਇਹ ਇੰਟਰਸਟ ਸੀਗਾ। ਔਰ ਇਹ ਸਾਰਾ ਸਿਹਰਾ ਜਾਂਦਾ ਇੱਥੇ ਦੀ ਕੁਰਾਲੀ ਟੀਮ ਨੂੰ, ਗੁਰਪ੍ਰੀਤ ਜੀ ਨੂੰ, ਅਸ਼ੋਕ ਜੀ ਨੂੰ ਅਤੇ ਮੈਡਮ ਅੰਜਲੀ ਨੂੰ, ਕਿਉਂਕਿ ਇਹਨਾਂ ਨੇ ਕਾਫੀ ਬੱਚੇ ਜਿਹੜੇ ਹੈਗੇ ਆ ਮੋਟੀਵੇਟ ਕੀਤੇ। ਲਾਸਟ ਈਅਰ ਵੀ ਇਹਨਾਂ ਦੀ ਸਭ ਤੋਂ ਵੱਧ ਗਿਣਤੀ ਸੀ ਇਲਾਕੇ 'ਚ ਅਤੇ ਇਸ ਵਾਰ ਵੀ ਹੈ। ਇਹਦਾ ਮਤਲਬ ਹੈ ਕਿ ਅਸੀਂ ਜਦੋਂ ਸਮਾਜ ਵਿੱਚ ਕੁਝ ਕਰਨਾ ਚਾਹੀਏ ਤਾਂ ਕੋਈ ਵੀ ਸਾਨੂੰ ਰੋਕ ਨਹੀਂ ਸਕਦਾ, ਹੈ ਨਾ। ਅਤੇ ਇਹ ਟੈਸਟ ਜਿਹੜਾ ਹੋਣਾ ਆ, ਬਹੁਤ ਅੱਛੀ ਗੱਲ ਆ, ਕਿਉਂਕਿ ਇਹ ਟੈਸਟ ਜਿਹੜਾ ਬੱਚਿਆਂ ਤੀਕਰ ਸੰਵਿਧਾਨ ਨੂੰ ਪਹੁੰਚਾਉਣ ਦਾ ਇੱਕ ਇੱਕ ਕਹਿ ਲਓ ਇੱਕ ਜ਼ਰੀਆ ਹੈ ਕਿ ਪੜ੍ਹੇ ਲਿਖੇ ਬੰਦਿਆਂ ਵਿੱਚ ਅਸੀਂ ਇਸ ਚੀਜ਼ ਨੂੰ ਕਿਵੇਂ ਪਹੁੰਚਾਉਣਾ ਹੈਗਾ। ਅਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਚੀਜ਼ ਨੂੰ ਅਟੈਂਪਟ ਕਰਕੇ, ਅਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜਾ ਪ੍ਰਬੁੱਧ ਭਾਰਤ ਦਾ ਹੈਗਾ ਸੁਪਨਾ, ਇਹ ਸਾਡਾ ਜਿਹੜਾ ਸਾਕਾਰ ਹੋਵੇ, ਹਰ ਬੱਚੇ ਤੀਕਰ ਸੰਵਿਧਾਨ ਦਾ ਪ੍ਰਤੀ ਪਹੁੰਚੇ ਔਰ ਸੰਵਿਧਾਨ ਦੀ ਉਹਨੂੰ ਜਾਣਕਾਰੀ ਹੋਵੇ। ਜਿੱਦਣ ਇੱਦਾਂ ਹੋ ਗਿਆ ਤੇ ਉੱਦਣ ਹੀ ਸਾਡਾ ਦੇਸ਼ ਦੁਬਾਰਾ ਸੋਨੇ ਦੀ ਚਿੜੀਆ ਬਣ ਜਾਏਗਾ। ਇਹੀ ਆਸ ਕਰਦੇ ਹੋਏ ਮੈਂ ਆਸ ਕਰਦੀ ਹਾਂ ਕਿ ਬੱਚੇ ਔਰ ਅਸੀਂ ਸਾਰੇ ਇਹਨੂੰ ਮਿਲ ਜੁਲ ਕੇ ਸਫਲ ਕਰਾਂਗੇ। ਜੈ ਭੀਮ, ਜੈ ਭਾਰਤ।
ਕਿੰਨੇ ਕਿੰਨ- ਮੈਡਮ, ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ?
ਅੱਜ ਵਨ ਇੱਕ ਸੌ ਚਾਲੀ ਸੀਗੇ ਅਤੇ ਹੰਡਰਡ ਆਪਣੇ ਇੱਕ ਘੰਟੇ ਦਾ ਪੇਪਰ ਸੀਗਾ, ਇੱਕ ਸੌ ਚਾਲੀ ਬੱਚੇ ਸੀਗੇ ਅਤੇ ਹੰਡਰਡ ਕੁਐਸਚਨ ਸੀਗੇ ਬੱਚਿਆਂ ਦੇ, ਹੈ ਨਾ।
ਕਿੰਨੇ ਕਿੰਨੀ ਦੇਰ ਦਾ ਪੇਪਰ ਸੀਗਾ?
ਅਤੇ ਇਹਦੇ ਵਿੱਚ ਵੈਸੇ ਡੇਢ ਸੌ ਦਾ, ਇੱਕ ਸੌ ਅਠਵੰਜਾ ਬੱਚਿਆਂ ਦੀ ਸਾਡੀ ਕਾਊਂਟਿੰਗ ਸੀ ਅਤੇ ਪੰਦਰਾਂ ਅਠਾਰਾਂ ਬੱਚੇ ਐਬਸੈਂਟ ਨੇ।
ਕਿਉਂਕਿ ਬੱਚੇ ਸ- ਛੁੱਟੀ ਵੀ ਮਨਾ ਜਾਂਦੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ, ਇਸ ਕਰਕੇ ਕਾਫੀ ਅੱਛਾ ਰਹਾ ਫਿਰ ਵੀ।
ਤੁਸੀਂ ਕੁੜੀਆਂ ਨੂੰ ਵੀ ਮੋਟੀਵੇਟ ਕੀਤਾ ਹੈ, ਕੀ ਕਿਹਾ ਜੀ ਕੁੜੀਆਂ ਨੂੰ?
ਕੁੜੀਆਂ ਨੂੰ ਇਹੀ ਹੈ ਕਿ ਜਿਹੜਾ ਉਹ ਆਪਣੇ ਦਿਨ ਤਿਉਹਾਰਾਂ ਦਾ ਉਹਨਾਂ ਨੂੰ ਸਭ ਪਤਾ ਹੈਗਾ, ਵਰਤਾਂ ਦਾ ਪਤਾ ਹੈਗਾ, ਪੂਜਾ ਪਾਠ ਦਾ ਪਤਾ ਹੈ, ਪਰ ਜਿਨ੍ਹਾਂ ਦੀ ਵਜ੍ਹਾ ਨਾਲ ਉਹ ਚੀਜ਼ ਮਿਲੀ ਹੈ ਕਨਸਟੀਟਿਊਸ਼ਨ ਵਿੱਚ ਅਧਿਕਾਰਾਂ ਨਾਲ, ਜਿਹੜਾ ਸਭ ਤੋਂ ਵੱਡਾ ਉਹਨਾਂ ਨੂੰ ਰਾਈਟ ਟੂ ਐਜੂਕੇਸ਼ਨ ਔਰ ਪ੍ਰੋਪਰਟੀ ਐਕਟ ਜਿਹੜਾ ਮਿਲਿਆ ਉਹਨੂੰ, ਉਹਦੇ ਕਰਕੇ ਉਹ ਜਿਹੜੀਆਂ ਸਮਕਸ਼ ਹੋਈਆਂ ਅਤੇ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈ। ਉਹਦੇ ਬਾਰੇ ਮੋਟੀਵੇਟ ਮੈਂ ਅੱਜ ਕੀਤਾ ਬੱਚਿਆਂ ਨੂੰ ਕਿ ਜੇ ਤੁਹਾਨੂੰ ਕਨਸਟੀਟਿਊਸ਼ਨ ਦਾ ਪੂਰਾ ਪਤਾ ਹੋਵੇ ਤਾਂ ਤੁਹਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਵੇ ਤਾਂ ਤੁਸੀਂ ਕਦੀ ਜ਼ਿੰਦਗੀ 'ਚ ਮਾਰ ਨਹੀਂ ਖਾਓਗੇ।
Thank you. ਜੇ ਪੇਪਰ ਕਰਵਾਇਆ ਗਿਆ, ਕਿਹੜੀ ਸੰਸਥਾ ਵੱਲੋਂ ਕਰਵਾਇਆ ਗਿਆ ਚੱਕਵਾਲ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਜਿਹੜਾ ਪੇਪਰ ਹੈ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਕਰਾਇਆ ਗਿਆ। ਇਹ ਪੇਪਰ ਜਿਹੜਾ ਹਰੇਕ ਸਾਲ ਬੱਚਿਆਂ ਤੋਂ ਕਰਵਾਉਂਦੇ ਆ। ਇਹ ਉਹ ਉਹਨਾਂ ਬੱਚਿਆਂ ਲਈ ਹੁੰਦਾ ਜਿਹੜੇ ਬਹੁਤ ਹੀ ਗਰੀਬ ਪਰਿਵਾਰ ਦੇ ਬੱਚੇ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਹੋ ਚੁੱਕੀ ਹੈ। ਪਲੱਸ ਟੂ ਤੱਕ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਜਾਂਦਾ, ਉਸ ਤੋਂ ਬਾਅਦ ਜਿਹੜਾ ਬੱਚੇ ਲਈ ਪੜ੍ਹਨਾ ਬੜਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਇਹ ਗੱਲਾਂ ਸਾਡੇ 'ਤੇ ਵੀ ਬੀਤੀਆਂ ਹੋਈਆਂ ਨੇ। ਅਤੇ ਇਸ ਕਰਕੇ ਜਿਹੜਾ ਇਹ ਸੰਸਥਾ ਹੈਗੀ ਹੈ, ਇਹ ਇਹਨਾਂ ਦਾ ਜਲੰਧਰ ਦੇ ਵਿੱਚ ਆਫਿਸ ਹੈ ਅਤੇ ਉੱਥੇ ਬੱਚਿਆਂ ਨੂੰ ਇਹ ਫਰੀ ਐਜੂਕੇਸ਼ਨ ਦਿੰਦੇ ਆ। ਚਾਹੇ ਤੁਸੀਂ ਉੱਥੇ ਆਰਟਸ ਰੱਖ ਲਓ, ਕਮਰਸ, ਮੈਡੀਕਲ, ਕੋਈ ਵੀ ਰੱਖ ਸਕਦੇ ਆ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਕੰਪਿਊਟਰ ਸਿੱਖਿਆ ਮੁਫਤ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਇਹ ਬਹੁਤ ਵਧੀਆ ਸੰਸਥਾ, ਹਰੇਕ ਸਾਲ ਪੇਪਰ ਕਰਾਉਂਦੀ ਹੈ ਅਤੇ ਅਸੀਂ ਪਿਛਲੇ ਸਾਲ ਵੀ ਪੇਪਰ ਲਿਆ ਸੀਗਾ ਬੱਚਿਆਂ ਦਾ, ਉਸ ਟਾਈਮ ਵੀ ਇੱਕ ਸੌ ਦੋ ਬੱਚਾ ਸੀਗਾ। ਇਸ ਵਾਰ ਵੀ ਇੱਕ ਸੌ ਚਾਲੀ ਬੱਚਿਆਂ ਦਾ ਪੇਪਰ ਜਿਹੜਾ ਦਿੱਤਾ ਹੈਗਾ ਅਤੇ ਅਸੀਂ ਆਸ ਕਰਦੇ ਹਾਂ ਵੀ ਹਰੇਕ ਸਾਲ ਬੱਚਿਆਂ ਦਾ ਸਾਡੇ ਬਾਅਦ, ਕਿਉਂਕਿ ਸਕੂਲਾਂ ਦੇ ਵਿੱਚ ਆਮ ਕਰਕੇ ਨਾ ਬਾਬਾ ਅੰਬੇਡਕਰ ਸਾਹਿਬ ਬਾਰੇ ਦੱਸਿਆ ਨਹੀਂ ਜਾਂਦਾ ਜੀ। ਬਾਬਾ ਅੰਬੇਡਕਰ ਸਾਹਿਬ ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਸਾਡੇ 'ਤੇ ਬਹੁਤ ਹੀ ਕਰਮ ਕੀਤੇ ਨੇ। ਅੱਜ ਅਸੀਂ ਮੰਦਰ, ਗੁਰਦੁਆਰੇ, ਮਸਜਿਦ ਜਾਂਦੇ ਹਾਂ ਤਾਂ ਬਾਬਾ ਅੰਬੇਡਕਰ ਸਾਹਿਬ ਕਰਕੇ ਜਾਂਦੇ ਹਾਂ। ਠੀਕ ਹੈ ਜੀ। ਅੱਜ ਸਾਨੂੰ ਨੌਕਰੀਆਂ ਮਿਲੀਆਂ, ਅਸੀਂ ਵਧੀਆ ਵਧੀਆ ਕੱਪੜੇ ਪਾ ਲਏ ਨੇ। ਠੀਕ ਹੈ ਜੀ। ਬ੍ਰੈਂਡਡ ਬੂਟ ਪਾਉਣ ਲੱਗ ਗਏ, ਬ੍ਰੈਂਡਡ ਸੂਟ ਪਾਉਣ ਲੱਗ ਗਏ ਤਾਂ ਬਾਬਾ ਸਾਹਿਬ ਦੇ ਬਦੌਲਤ। ਕੋਈ ਟਾਈਮ ਹੁੰਦਾ ਸੀ ਸਾਡੇ ਜਿਹੜੇ ਸਮਾਜਿਕ ਲੋਕ ਸੀ, ਉਹਨਾਂ ਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ, ਕਿਤੇ ਮੰਦਰ, ਗੁਰਦੁਆਰੇ, ਮਸਜਿਦ ਜਾਣ ਦਾ ਅਧਿਕਾਰ ਨਹੀਂ ਸੀਗਾ। ਠੀਕ ਹੈ। ਹੁਣ ਦੇਖੋ, ਲੇਡੀਜ਼ ਨੂੰ ਨੌਕਰੀਆਂ ਮਿਲ ਗਈਆਂ ਨੇ। ਠੀਕ ਹੈ। ਛੇ ਮਹੀਨੇ ਦੀ ਪ੍ਰਸਤੂਤਾ ਛੁੱਟੀ ਮਿਲਦੀ ਹੈ, ਉਹ ਬਾਬਾ ਸਾਹਿਬ ਦੀ ਬਦੌਲਤ ਮਿਲਦੀ ਹੈ। ਠੀਕ ਹੈ ਜੀ। ਕਮਾਈ ਛੁੱਟੀ ਮਿਲਦੀ, ਉਹ ਬਾਬਾ ਸਾਹਿਬ ਦੀ ਬਦੌਲਤ ਮਿਲਦੀ ਹੈ। ਪਰ ਬਾਬਾ ਸਾਹਿਬ ਲਈ ਅਸੀਂ ਕੁੰਡੇ ਬੰਦ ਕੀਤੇ ਹੋਏ ਆ, ਜਿੰਦੇ ਬੰਦ ਕੀਤੇ ਹੋਏ ਆ। ਸਾਨੂੰ ਨੌਕਰੀਆਂ ਤਾਂ ਸਰਕਾਰੀ ਚਾਹੀਦੀਆਂ, ਬਾਬਾ ਸਾਹਿਬ ਦੀ ਬਦੌਲਤ ਮਿਲ ਗਈਆਂ, ਪਰ ਸਾਡੇ ਘਰਾਂ ਦੇ ਵਿੱਚ ਹੋਰ ਫੋਟੋਆਂ ਮਿਲ ਜਾਣਗੀਆਂ, ਪਰ ਸਾਡੇ ਘਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਜਿਹੜੀ ਆ ਉਹ ਨਹੀਂ ਮਿਲਦੀ ਹੈ। ਹੁਣ ਅਸੀਂ ਇਹੀ ਘਰ ਘਰ ਸੁਨੇਹਾ ਪਹੁੰਚਾ ਰਹੇ ਹਾਂ। ਜਿੰਨੀ ਸਾਡੇ ਤੋਂ ਮਿਹਨਤ ਹੁੰਦੀ ਹੈ ਅਸੀਂ ਕਰਦੇ ਹਾਂ, ਬੱਚਿਆਂ ਨੂੰ ਬਾਬਾ ਅੰਬੇਡਕਰ ਸਾਹਿਬ ਬਾਰੇ ਦੱਸਦੇ ਹਾਂ, ਜਾਣਕਾਰੀ ਦਿੰਦੇ ਹਾਂ ਕਿ ਬਾਬਾ ਸਾਹਿਬ ਨੇ ਸਾਡੇ ਲਈ ਕੀ ਕੀਤਾ। ਐਜੂਕੇਸ਼ਨ ਹੈ ਜਿਹੜੀ ਅੱਜ ਲੈ ਰਹੇ ਸਾਡੇ ਕੁੜੀਆਂ ਲੈ ਰਹੀਆਂ ਨੇ, ਮੈਡਮ ਗੁਰਦੀਪ ਕੌਰ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ, ਕਿਉਂਕਿ ਸਾਨੂੰ ਉਹਨਾਂ ਦੇ ਬਦੌਲਤ ਮਿਲੀ ਹੈ ਜੀ। ਠੀਕ ਹੈ। ਪਹਿਲਾਂ ਸਾਡੇ ਬੱਚਿਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਸੋ ਇਸ ਵਾਰ ਜਿਹੜਾ ਪੇਪਰ ਹੋਇਆ, ਬਹੁਤ ਵਧੀਆ ਪੇਪਰ ਹੋਇਆ। ਅਗਲੀ ਵਾਰ ਉਮੀਦ ਕਰਾਂਗੇ ਕਿ ਹੋਰ ਵੀ ਬਹੁਤ ਵਧੀਆ ਪੇਪਰ ਹੋਵੇ। ਜਿੰਨੇ ਵੀ ਤੁਹਾਡੇ ਚੈਨਲ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਕਿ ਸਾਡੇ ਨਿੱਘੇ ਸੱਦੇ 'ਤੇ ਪਹੁੰਚੇ। ਜੈ ਭੀਮ, ਜੈ ਭਾਰਤ।
ਜਿਹੜਾ ਪੇਪਰ ਹੋਇਆ ਅੱਜ, ਉਹਦਾ ਰਿਜ਼ਲਟ ਕਦੋਂ ਆਏਗਾ ਜੀ ਤੇ ਪੇਪਰ ਕਿਸ ਤਰ੍ਹਾਂ ਦਾ ਹੋਇਆ?
सर, ये एग्ज़ाम बहुत अच्छा हुआ। ये लेडीज़ के अधिकारों के लिए, मतलब हर इंसान के अधिकारों को जागरूक करने के लिए एग्ज़ाम लिया गया था सर, और ये बहुत अच्छा एग्ज़ाम हुआ है। तो इसका जो रिज़ल्ट है नवंबर में फर्स्ट या सेकंड वीक में आ जाएगा सर।
जय भीम, जय भारत। मेरा नाम अशोक कुमार है और तीन चार साल से प्रबुद्ध भारत फाउंडेशन में काम कर रहे हैं। और हमने चार साल पहले इधर पहली बार पेपर लिया था, पैंतीस बच्चों ने पेपर दिया था, पचास बुक लेके आए थे हम। और आज हमारी डेढ़ सौ के आसपास बच्चे पेपर देने आए हैं। और हमने इस खुशी की बात यह है कि हमारे सेंटर में सबसे ज़्यादा लड़कियां, क्योंकि लड़कियों को उनके अधिकारों से हमेशा वंचित रखा गया। और हमारे अब ਜਿਹੜੇ ਬੱਚੇ प्रबुद्ध फाउंडेशन के जो पेपर दिया है, इसमें फर्स्ट इनाम हमारा है पचास हज़ार रुपये का। दो ग्रुप है, ए और बी, ये दोनों को पचास पचास हज़ार रुपये और बीस बीस हज़ार रुपये और दस हज़ार रुपये। ਜਿਹੜੇ ਬੱਚੇ ਮੈਰਿਟ में आओगे, ढाई सौ बच्चे हैं, उनको हज़ार हज़ार रुपये दिए जाओगे और उनका फिर दोबारा से टेस्ट लिया जाएगा दिसंबर में, और फिर उनमें से जो फर्स्ट आओगे फिर उनको फिर प्राइज़ दिया जाएगा। ये हमारी प्रबुद्ध फाउंडेशन हमेशा गरीब बच्चों के लिए कोशिश कर रहे हैं कि उनको बढ़िया से बढ़िया एजुकेशन दी जावे। और हमारा फगवाड़ा के अंदर एक स्कूल भी बनने लग रहा है गरीब प्रबुद्ध भारत फाउंडेशन की तरफ से। जो गरीब बच्चे हैं जो नहीं पढ़ा सकते, तो वहाँ पे रहने की व्यवस्था सब होगी। अब उसकी बना चल रही है तैयारी और यही कोशिश है कि भाई कोई शिक्षा के प्रति पीछे ना रह जाए। वो गरीब से गरीब बच्चा ना वो इसका आवे ना भी मैंने भाई पैसे का है, गरीबी का है, भाई मैं पढ़ाई रह जाए उसकी। तो प्रबुद्ध भारत फाउंडेशन की यही कोशिश है कि भाई कोई भी बच्चा ना रहे पढ़ाई के बिना और उसको अच्छे से अच्छा पढ़ाई मिले। जय भीम, जय भारत।
ਕਿ ਬੱਚੇ, ਕਿੰਨੀ ਉਮਰ ਹੈ?
ਪੰਦਰਾਂ ਸਾਲ ਜੀ।
ਕਿਹੜੇ ਸਕੂਲ 'ਚ ਪੜ੍ਹਦੀ ਹੈ?
ਗਰਲਸ ਸਕੂਲ 'ਚ ਜੀ।
ਅ, ਜੇ ਅੱਜ ਕਾਹਦਾ ਟੈਸਟ ਸੀਗਾ ਤੇ ਪੇਪਰ ਕਿਸ ਤਰ੍ਹਾਂ ਦਾ ਰਿਹਾ?
ਪੇਪਰ 'ਚ ਬਹੁਤ ਵਧੀਆ ਰਿਹਾ ਜੀ। ਪੇਪਰ ਡਾਕਟਰ ਅੰਬੇਦਕਰ ਜੀ ਬਾਰੇ ਸੀਗਾ ਜੀ।
ਕਿੰਨੇ ਟਾਈਮ 'ਚ ਪੇਪਰ ਕੰਪਲੀਟ ਕਰਨਾ ਸੀਗਾ?
ਇੱਕ ਘੰਟੇ 'ਚ ਪੇਪਰ ਕੰਪਲੀਟ ਕਰਨਾ ਤਾ ਜੀ।
ਇਹ ਪੇਪਰ ਕਿਸ ਤਰ੍ਹਾਂ ਦਾ ਰਿਹਾ?
ਪੇਪਰ ਜੀ ਬਹੁਤ ਵਧੀਆ ਰਿਹਾ।
ਅ, ਬੱਚੇ, ਕੀ ਨਾਮ ਹੈ ਤੇ ਅੱਜ ਜਿਹੜਾ ਐਗਜ਼ਾਮ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਟਾਈਮ ਦਾ ਐਗਜ਼ਾਮ ਸੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਯਸ਼ਵੀ ਸ਼ਰਮਾ ਹੈ। ਇਹ ਜਿਹੜਾ ਐਗਜ਼ਾਮ ਸੀਗਾ ਡਾਕਟਰ ਬੀ ਆਰ ਅੰਬੇਦਕਰ ਦੇ ਰਾਹੀਂ ਰਾਹੀਂ ਉਹਨਾਂ ਦੇ ਜੀਵਨ ਬਾਰੇ ਸੀਗਾ, ਉਹਨਾਂ ਦੀ ਸੰਵਿਧਾਨ ਪਾਲਿਕਾ, ਉਹਨਾਂ ਦੇ constitutional rules, remedies and something, ਉਹਨਾਂ ਦੇ ਲਾਈਫ ਸਟਾਈਲ, ਉਹਨਾਂ ਦਾ ਜੀਵਨ, ਕਿ ਉਹਨਾਂ ਨੇ ਕਿਸ ਕਿਸ ਬੇਸ ਰਾਹੀਂ ਸਾਨੂੰ ਅੱਜ ਆਜ਼ਾਦੀ ਦਵਾਈ ਹੈ, ਉਸਦੇ ਆਲ ਮਤਲਬ ਪੋਲੀ ਪੋਲੀਟੀ ਆਲ ਹਿਸਟਰੀ ਦੇ ਅਕੋਰਡਿੰਗ ਸਾਰਾ ਅੱਜ ਦਾ ਟੈ ਜੋ ਸੀਗਾ ਟੈਸਟ ਸੀਗਾ। ਇਹ ਮੇਨਲੀ ਜਨਰਲ ਨੌਲੇਜ ਦਾ ਇੱਕ ਟੈਸਟ ਹੈ। ਮੇ ਸਾਰਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਕਿ ਬਸ ਇਹ ਇੱਕ ਟਾਈਪ ਦੀ ਜਨਰਲ ਨੌਲੇਜ ਹੈ ਜੋ ਸਭ ਦੀ ਅੱਜ ਕੱਲ੍ਹ ਵੱਧਦੀ ਹੈ। ਈਚ ਕੰਪਲੀਕੇਟਿਵ ਐਗਜ਼ਾਮਸ ਜੋ ਹੈ, ਸਾਨੂੰ ਇਸ ਕੁਅਸ਼ਚਨਸ ਰਾਹੀਂ ਹੈਲਪ ਕਰਦੀ ਹੈ।
ਕਿਸ ਤਰ੍ਹਾਂ ਦਾ ਰਿਹਾ ਜੇ ਐਗਜ਼ਾਮ ਹੋਇਆ?
ਐਗਜ਼ਾਮ ਬਹੁਤ ਵਧੀਆ ਸੀਗਾ, ਬੇਸਿਕ ਕੁਅਸ਼ਚਨ ਸੀਗੇ, ਜਿੰਨੇ ਵੀ ਸੀਗੇ ਸਾਰੇ ਬੇਸਿਕ ਕੁਅਸ਼ਚਨ ਸੀਗੇ।
ਠੀਕ ਹੈ, ਨਾਮ ਆਪਣਾ?
ਮੇਰਾ ਨਾਮ ਸਮਰ ਹੈ ਜੀ।
ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਜੀਸਸ ਸੇਵੀਅਰ ਸਕੂਲ ਮੋਰਿੰਡੇ।
ਅਹ ਤੇ ਅੱਜ ਜਿਹੜਾ ਐਗਜ਼ਾਮ ਹੋਇਆ, ਕਿਸ ਤਰ੍ਹਾਂ ਦਾ ਐਗਜ਼ਾਮ ਹੋਇਆ?
ਬਹੁਤ ਵਧੀਆ ਜੀ।
ਹੂੰ ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਲੱਗਦਾ ਹੈ, ਤੇ ਕੋਈ ਨਕਲ ਵੀ ਵੱਜੀ ਹੈ ਕਿ ਕਿਸ ਤਰ੍ਹਾਂ ਰਿਹਾ ਅਨੁਸ਼ਾਸਨ?
ਨਹੀਂ, ਠੀਕ ਰਿਹਾ, ਕਿਸੇ ਨੇ ਨਕਲ ਹੀ ਨਹੀਂ ਕਰੀ।
ਕੁਐਸਚਨ ਕਿਹੋ ਜਿਹੇ ਸੀਗੇ? ਟਫ ਸੀਗੇ ਕਿ ਨਾਰਮਲ ਸੀਗੇ?
ਈਜੀ ਸੀ।
ਈਜੀ ਸੀਗੇ?
ਹਾਂਜੀ।
ਕੀ ਲੱਗਦਾ ਹੈ, ਫਸਟ ਆਓਗੇ? ਕਿਹੜੀ ਪੋਜੀਸ਼ਨ ਆਏਗੀ?
ਪਤਾ ਨਹੀਂ।
ਪੇਪਰ ਵਧੀਆ ਹੋਇਆ?
ਯੈਸ।